ਹਾਂਜੀ।
ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਰਦਾਰਨੀ ਜੀ, ਕੀ ਹਾਲ ਚਾਲ, ਠੀਕ ਹੋ?
ਹਾਂ ਸਰਦਾਰ ਜੀ, ਠੀਕ ਹੈ ਮੈਂ ਤਾਂ।
ਅੱਛਾ ਅੱਛਾ, ਤੇ ਮੈਂ ਨਾ ਅੱਜ ਤੁਹਾਨੂੰ ਫੋਨ ਕਰਨ ਵਾਲਾ ਹੀ ਸੀਗਾ। ਮੈਂ ਇੱਧਰ ਖੇਤ ਗਿਆ ਸੀ ਤੇ ਉੱਥੇ ਥੋੜ੍ਹਾ ਕੰਮ ਕਰਨ ਡਿਆ ਸੀ ਉੱਧਰ, ਤੇ ਤੇ ਮੈਨੂੰ ਥੋੜ੍ਹਾ ਵਕਤ ਜਿਹਾ ਨਹੀਂ ਮਿਲਿਆ ਗਾ, ਤੇ ਇਸ ਕਰਕੇ ਮੈਂ ਕਰਨ ਡਿਆ ਸੀ ਅੱਜ। ਮੈਂ ਕਿਹਾ ਚਲੋ ਸਰਦਾਰਨੀ ਨਾਲ ਗੱਲ ਕਰਾਂਗੇ।
ਹਾਂ ਹਾਂ।
ਹਾਂ, ਤੇ ਕੀ ਗੱਲ ਤੁਸੀਂ ਭੇਜਦੇ ਕਿਉਂ ਨਹੀਂ ਗੇ ਕੁੜੀ ਨੂੰ, ਦੱਸੋ? ਕੋਈ ਕੋਈ ਸਾਡੇ 'ਚ ਕੋਈ ਅਸੀਂ ਕੋਈ ਮਾੜਾ ਨਹੀਂ ਕਹਿੰਦੇ ਗੇ, ਕੋਈ ਇਹਦੀ ਅਹ, ਸਤਵੀਰ ਦੀ ਮਾਂ ਨਹੀਂ ਕੋਈ ਮਾੜਾ ਕਹਿੰਦੀ ਉਸ ਨੂੰ, ਤੇ ਫਿਰ ਕੀ ਦਿੱਕਤ ਕੀ ਹੈ, ਦੱਸੋ, ਕੋਈ ਕੀ ਚੱਕਰ ਪੈ ਗਿਆ?
ਤੁਸੀਂ ਤਾਂ ਭਾਜੀ ਕਿੱਥੋਂ ਕਰਦੇ ਹੋਗੇ, ਤੁਸੀਂ ਥੋੜ੍ਹੀ ਜਿਹੀ ਕਰਨਾ ਸੀਗਾ ਫੋਨ। ਮੈਂ ਲਾਇਆ ਫੋਨ ਤਾਂ ਇੱਧਰੋਂ, ਮੈਂ ਤਾਂ ਲਾਇਆ ਫੋਨ ਤੁਹਾਨੂੰ
ਨਹੀਂ। ਹਾਂ, ਦੱਸੋ ਦੱਸੋ ਜੀ।
ਵੀ ਹੁਣ ਇਹ ਸਾਡੀ ਕੁੜੀ ਇੱਥੇ ਕਿਉਂ ਬੈਠੀ ਹੈਗੀ, ਜਸਪ੍ਰੀਤ।
ਹੂੰ। ਹਾਂ।
ਇਹ ਹੁਣ ਮੈਂ ਤੁਹਾਨੂੰ ਕੀ ਦੱਸਾਂ।
ਨਹੀਂ ਦੱਸੋ ਕੋਈ ਵੀ, ਚਲੋ ਆਪਾਂ ਕੋਈ ਕੁੜਮ ਕੁੜਮਣੀ ਆ, ਆਪਾਂ ਗੱਲ ਇੱਕ ਦੂਜੇ ਨਾਲ ਸ਼ੇਅਰ ਨਹੀਂ ਕਰਾਂਗੇ ਕਰਾਂਗੇ।
ਹੁਣ ਹੁਣ ਜਮਾਈ ਜਮਾਈ ਜੀ ਦੀ ਤਾਂ ਜਿਹੜੀ ਮਾਂ ਹੈਗੀ ਉਹ ਤਾਂ ਸਿੱਧੀ ਹੈਗੀ, ਦਿਮਾਗ ਇੰਨਾ ਹੈ ਨਹੀਂ ਉਹਦਾ ਤਾਂ।
ਹਾਂ ਠੀਕ ਹੈ। ਹਾਂ ਠੀਕ ਹੈ।
ਹਾਂ, ਤਾਂ ਹੀ ਬੋੜ ਮਾਰਦੀ ਰਹਿੰਦੀ ਹੈਗੀ, ਲੜ ਪੈਂਦੀ। ਜਸਪ੍ਰੀਤ ਨੇ ਕਦੇ ਗੁੱਸਾ ਵੀ ਨਹੀਂ ਕੀਤਾ। ਉਹ ਕਹਿੰਦੀ ਮੈਨੂੰ ਕੋਈ ਤਕਲੀਫ ਨਹੀਂ, ਮੈਨੂੰ ਨਾ ਮੇਰੇ ਸੱਸ ਨਾਲ ਨਾ ਮੇਰੇ ਸਹੁਰੇ ਨਾਲ।
ਹਾਂ ਹਾਂ। ਠੀਕ ਹੈ ਜੀ। ਠੀਕ ਹੈ। ਫਿਰ ਤਕਲੀਫ ਕਿੱਥੇ ਹੈ?
ਤੇ ਇਹ ਬਸ ਸਤਵੀਰ ਤੋਂ ਥੋੜ੍ਹੀ ਜਿਹੀ ਉਹ ਹੈਗੀ ਹੈਗੀ ਪਰੇਸ਼ਾਨ।
ਚਲੋ ਪਰੇਸ਼ਾਨ ਹੈ ਤਾਂ ਮੈਂ ਮੈਂ ਸੱਦ ਕੇ ਚਾਰ ਮਾਰਦਾ ਇਹਨੇ ਛਿੱਤਰ, ਇੱਥੇ ਬੈਠਾ ਹੋਊਗਾ। ਸਤਵੀਰ ਓਏ, ਕਿੱਧਰ ਆ ਤੂੰ? ਚਲੋ ਆਉਂਦਾ, ਮੈਂ ਕਰਦਾ ਉਹਨਾਂ ਨਾਲ ਗੱਲ। ਦੱਸੋ ਕੀ ਦਿੱਕਤ ਹੈ?
ਦਿੱਕਤ ਹੁਣ ਭਾਜੀ ਮੈਂ ਤੁਹਾਨੂੰ ਕੀ ਦੱਸਾਂ, ਮੈਂ ਦੱਸ ਨਹੀਂ ਸਕਦੀ ਜੀ, ਦਿੱਕਤ ਐਡੀ ਹੈਗੀ।
ਅੱਛਾ ਜੀ, ਦੱਸੋ ਤੁਸੀਂ, ਦੱਸੋ ਤੁਸੀਂ ਗੱਲ- ਦਿਲ ਦੀ ਗੱਲ ਦੱਸੋ। ਐਂ ਦਿਲ ਦੀ ਗੱਲ ਨਹੀਂ ਦੱਸੋਗੇ ਤਾਂ ਆਪਾਂ ਕੋਈ ਜਵਾਕਾਂ ਨੇ ਘਰ ਖਰਾਬ ਥੋੜ੍ਹੀ ਕਰਨੇ ਆ।
ਹੁਣ ਜੇ ਜੇ ਇਹ ਭੈਣ ਜੀ ਠੀਕ ਹੁੰਦੇ ਤਾਂ ਮੈਂ ਭੈਣ ਜੀ ਨਾਲ ਸਾਰੀ ਗੱਲ ਖੁੱਲ੍ਹ ਕੇ ਦੱਸ ਦਿੰਦੀ।
ਨਹੀਂ ਨਹੀਂ, ਤੁਸੀਂ ਦੱਸੋ ਖੁੱਲ੍ਹ ਕੇ ਗੱਲ, ਇਹੋ ਜਿਹਾ ਸੰਗੋ ਸ਼ਰਮਾਓ ਨਾ।
ਹੁਣ ਮੈਂ ਕਿਵੇਂ ਦੱਸਾਂ ਵੀ ਮੈਨੂੰ ਬਹੁਤ ਅੱਗੇ ਆਪਣੇ ਆਪ ਤੇ ਮੈਨੂੰ ਐਂ ਆਉਂਦਾ ਵੀ ਮੈਂ ਕਿਵੇਂ ਕਰਾਂ ਗੱਲ ਇਹ।
ਆ ਤੁਹਾਡਾ ਜਵਾਈ ਵੀ ਕੋਲੇ ਆ ਗਿਆ, ਤੁਸੀਂ ਇਹਦੇ ਨਾਲ ਗੱਲ ਕਰ ਲਓ, ਤੁਸੀਂ ਇਹਦੇ ਨਾਲ।
ਨਹੀਂ ਨਹੀਂ, ਇਹਨਾਂ ਨਾਲ ਨਹੀਂ ਗੱਲ ਕਰਨੀ, ਮੈਂ ਤੁਹਾਡੇ ਨਾਲ ਹੀ ਕਰਨੀ ਹੈ ਭਾਜੀ।
ਅੱਛਾ ਅੱਛਾ, ਚੱਲ ਤੂੰ ਜਾ ਪਰੇ ਉੱਠ ਜਾ, ਮੈਂ ਗੱਲ ਕਰਕੇ ਫੇਰ ਤੇਰੇ ਨਾਲ ਕਰਦਾ ਹਿਸਾਬ। ਹਾਂ ਹੁਣ ਦੱਸੋ ਜੀ।
ਨਹੀਂ ਨਹੀਂ, ਇਹ ਇਹੋ ਜਿਹੀ ਕੋਈ ਗੱਲ ਨਹੀਂ, ਲਾਡ ਪਿਆਰ ਫੁੱਲ ਰੱਖਦਾ ਜੀ।
ਹੂੰ। ਹਾਂ ਠੀਕ ਹੈ।
ਕੋਈ ਨਹੀਂ, ਜਿਹੜੀ ਚੀਜ਼ ਮੰਗਵਾਉਂਦੀ ਹੈ ਜਸਪ੍ਰੀਤ ਸਾਰਾ ਲਿਆ ਕੇ ਦਿੰਦਾ।
ਠੀਕ ਹੈ।
ਸਭ ਚੀਜ਼ ਰੱਖਦਾ ਗਾ, ਇਹਨੂੰ ਮੋਹ ਪ੍ਰੇਮ ਵੀ ਰੱਖਦਾ, ਬੁਲਾਉਂਦਾ ਚਲਾਉਂਦਾ ਸਭ ਕੁਛ।
ਠੀਕ ਹੈ। ਤੇ ਆਹੀ ਕੁਝ ਹੁੰਦਾ ਹੋਰ ਵਿਆਹ ਤੋਂ ਬਾਅਦ ਹੋਰ ਕੀ ਕੁਝ ਹੁੰਦਾ ਦੱਸੋ ਫਿਰ, ਜਦੋਂ ਤੂੰ ਕਹਿੰਦੇ ਆ ਵੀ।
ਭਾਜੀ ਹੁਣ ਤੁਸੀਂ ਵੀ ਵਿਆਹ ਕਰਵਾਇਆ, ਬੱਚੇ ਪੈਦਾ ਕੀਤੇ, ਤੁਹਾਨੂੰ ਵੀ ਪਤਾ ਹੈਗਾ ਵਿਆਹ ਤੋਂ ਬਾਅਦ ਇੱਕ ਚੀਜ਼ ਹੋਰ ਹੁੰਦੀ ਹੈ ਜਿਹਦੇ ਲਈ ਕੁੜੀ ਮੁੰਡਾ ਦਾ ਵਿਆਹ ਕਰਦੇ ਆ ਤਾਂ ਕਿ ਇੱਕ ਨਵਾਂ ਜੀਵ ਪੈਦਾ ਹੋ ਸਕੇ।
ਹਾਂ ਦੱਸੋ ਤੁਸੀਂ ਚਲੋ। ਠੀਕ ਹੈ, ਹੁਣ ਬੈੱਡਰੂਮ ਦੀਆਂ ਗੱਲਾਂ ਤਾਂ ਭਾਈ ਹੁਣ ਅਸੀਂ ਐਂ ਸਾਂਝੀਆਂ ਕਰਦਾ ਨਹੀਂ ਹਾਂ ਹਨਾ ਵੀ ਸਾਡਾ ਮੁੰਡਾ ਸਾਡਾ।
ਬਸ ਬੈੱਡਰੂਮ ਦੀਆਂ ਹੀ ਆ ਭਾਜੀ, ਹੁਣ ਤੁਸੀਂ ਸਹੀ ਪੁਆਇੰਟ ਪਕੜ ਲਿਆ, ਫੜ ਲਿਆ, ਇਹ ਇਹੀ ਗੱਲ ਹੈ ਜੀ।
ਹਾਂ। ਹਾਂ ਫਿਰ ਕੀ ਕਰੀਏ ਦੱਸੋ ਫਿਰ, ਇਹਦਾ ਇਲਾਜ ਦੱਸੋ ਕੀ ਹੈ?
ਇਹ ਮੁੰਡਾ ਜਿਹੜਾ ਸਤਵੀਰ, ਇਹਦੀ ਤੋਤੀ ਨਹੀਂ ਹੁੰਦੀ ਸਹੀ,
ਅੱਛਾ ਠੀਕ ਹੈ।
ਕੰਮ ਨਹੀਂ ਕਰਦੀ
ਅੱਛਾ ਠੀਕ ਹੈ।
ਤੇ ਨਾ ਇਹਦਾ ਸਰੀਰ ਉਠਾ ਕਰੇ।
ਠੀਕ ਹੈ।
ਹੁਣ ਸਮਝ ਗਏ ਤੁਸੀਂ?
ਮੈਂ ਸਮਝ ਗਿਆ ਸਮਝ ਗਿਆ ਤੁਹਾਡੀ ਗੱਲ, ਤੁਸੀਂ ਘੁਮਾ ਕੇ ਗੱਲ ਕਰ।
ਤੇ ਹੁਣ ਫਿਰ ਵੀ ਜਿਹੜੇ ਕਿੱਲੇ ਦੇ ਜ਼ੋਰ ਤੇ ਪਸ਼ੂ ਖੜਦਾ।
ਹਾਂ, ਇਹ ਤਾਂ ਗੱਲ ਸਹੀ ਹੈ।
ਹੁਣ ਕਿੱਲਾ ਹੈ, ਕਿੱਲੀ ਹੈ, ਜੋ ਵੀ ਹੈ, ਤੇ ਕੋਈ ਮਾੜਾ ਮੋਟਾ ਹੋਵੇ ਇਹਦੇ 'ਚ ਕੋਈ ਤੰਤ। ਹਾਂ,
ਹੁਣ ਭਾਈ ਹੁਣ ਤੁਸੀਂ ਤਾਂ ਮੈਨੂੰ ਸ਼ਰਮ ਚੜਾਈ ਜਾਂਦੇ ਹੋ, ਹੁਣ ਮੈਂ ਕੀ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ ਤੁਸੀਂ।
ਇਹ ਕਰਨੀਆਂ ਪੈਣਗੀਆਂ ਬੱਚਿਆਂ ਦੀ ਖਾਤਰ ਭਾਜੀ।
ਹਾਂ, ਤੇ ਹੁਣ ਫਿਰ ਕੀ ਕਰੀਏ, ਫਿਰ ਇਹਦਾ ਇਲਾਜ ਕੀ ਕਰੀਏ? ਮੈਨੂੰ ਤਾਂ
ਇਲਾਜ ਇਹ ਹੈ ਭਾਜੀ, ਤੁਸੀਂ ਇਹਨੂੰ ਦਵਾਓ ਦਵਾਈ ਕੋਈ ਚੰਗੇ ਵੈਦ ਤੋਂ, ਕੋਈ ਆਯੁਰਵੈਦਿਕ, ਕੋਈ ਅੰਗਰੇਜ਼ੀ ਦਵਾਈ, ਕੋਈ ਵੀ ਜਿੱਥੇ ਤੁਹਾਨੂੰ ਐਂ ਲੱਗਦਾ ਵੀ ਹਾਂ।
ਠੀਕ ਹੈ।
ਹੁਣ ਤੁਸੀਂ ਤਾਂ ਬੰਦਿਆਂ 'ਚ ਉੱਠਦੇ ਬਹਿੰਦੇ ਹੋਗੇ, ਤੁਹਾਨੂੰ ਤੁਹਾਡੇ ਪਿੰਡ ਦਾ ਪਤਾ ਹੋਣਾ, ਹਿਸਾਬ ਹੋਣਾ ਵੀ ਕਿੱਥੇ ਮਿਲਦੀ ਹੈ, ਕਿੱਧਰੋਂ ਨਹੀਂ।
ਹੁਣ ਭਾਈ ਮੇਰੀ ਗੱਲ ਤੁਸੀਂ ਚੱਲ ਦੱਸੋ, ਤੁਸੀਂ ਦੱਸੋ ਪਹਿਲਾਂ ਮੈਨੂੰ, ਫਿਰ ਮੈਂ ਦੱਸ।
ਹੁਣ ਜੇ ਮੈਂ ਹੁਣ ਜਸਪ੍ਰੀਤ ਦੇ ਪਾਪਾ ਹੁੰਦੇ ਤਾਂ ਜਸਪ੍ਰੀਤ ਦੇ ਪਾਪੇ ਨੂੰ ਕਹਿ ਦਿੰਦੀ।
ਹੂੰ।
ਹੁਣ ਮੁੰਡੇ ਆ ਛੋਟੇ, ਇਹ ਵੀ ਨਹੀਂ ਹੁਣ ਕਹਿ ਸਕਦੇ।
ਠੀਕ। ਹੁਣ ਗੱਲ ਤਾਂ ਭਾਈ ਮੇਰੀ ਗੱਲ ਸੁਣੋ ਵੀ ਹੁਣ ਇਹੋ ਜਿਹੀਆਂ ਗੱਲਾਂ ਆਪਦੇ ਪਿਓ ਨੂੰ ਕੋਈ ਥੋੜ੍ਹੀ ਦੱਸੂਗਾ ਵੀ ਮੇਰੇ ਹੁਣ ਅਸੀਂ ਕੀ ਕਰੀਏ। ਹੁਣ ਤਾਂ
ਉੱਡਦੇ ਹੀ ਨਹੀਂ, ਉੱਡੇ ਅੱਡੇ ਤਾਂ ਮਾੜਾ ਮੋਟਾ ਤਾਂ ਚੱਲ ਉਹ ਵੀ। ਜਸਪ੍ਰੀਤ ਹੁਣ ਕਹਿੰਦੀ ਮੈਨੂੰ ਕਹਿ ਦਿੰਦੇ ਸਾਰੇ ਰਿਸ਼ਤੇਦਾਰ, ਭੂਆ ਸੱਸ ਆਈ ਸੀ, ਖੁਸ਼ਖਬਰੀ ਕਦੋਂ ਸੁਣਾਏਂਗੀ, ਖੁਸ਼ਖਬਰੀ ਕਦੋਂ ਸੁਣਾਏਂਗੀ।
ਠੀਕ ਹੈ।
ਹੈਂ, ਸੱਤ ਮਹੀਨੇ ਹੋ ਗਏ ਵਿਆਹ ਨੂੰ ਤੇ ਹੁਣ ਕੁੜੀ ਜਿਵੇਂ ਗਈ ਸੀ ਉਵੇਂ ਹੀ ਆਈ।
ਤੇ ਹੁਣ ਮੇਰੀ ਇਹ ਗੱਲ ਦੱਸੋ ਵੀ ਹੁਣ ਮੇਰੇ ਕੋਲੇ ਤਾਂ ਇਹ ਗੱਲਾਂ ਕਰਨ ਤੋਂ ਸੰਗਦਾ ਵੈਸੇ ਵੀ। ਹੁਣ ਇਹਦਾ ਇਲਾਜ ਭਾਈ, ਹੁਣ ਜਵਾਈ ਭਾਈ ਹੁੰਦਾ ਨਾ, ਉਹ ਵੀ ਪੁੱਤ ਹੀ ਹੁੰਦਾ ਹੈਗਾ, ਤੂੰ ਮੇਰੀ ਗੱਲ ਸਮਝੋ। ਹੁਣ
ਅਸੀਂ ਤਾਂ ਵਿਆਹੀ ਵਿਆਹੀ ਹੁਣ ਕੁਮਾਰੀ ਹੈ ਸਾਡੀ ਤਾਂ ਭਾਜੀ।
ਚਲੋ ਮੇਰੀ ਚਲੋ ਮੇਰੀ ਗੱਲ ਸੁਣ ਲਓ ਨਾ ਵੀ
ਹੁਣ ਸਾਨੂੰ ਗੁੱਸਾ ਵੀ ਬਥੇਰਾ ਆਉਂਦਾ ਵੀ ਤੁਸੀਂ ਐਡੀ ਵੱਡੀ ਗੱਲ ਦਾ ਲੁਕੋ ਰੱਖਿਆ।
ਲੁਕੋ ਦੇ ਹੁਣ ਸਾਨੂੰ ਤਾਂ ਅਸੀਂ ਕੋਈ ਹੁਣ ਮੈਂ ਤਾਂ ਭਾਈ ਦੇਖਣ ਹੋ ਰਿਹਾ। ਹੁਣ ਮੈਂ ਤੁਹਾਨੂੰ ਇੱਕ ਸਿੱਧੀ ਸਿਰੇ ਦੀ ਗੱਲ ਕਹਿ ਦਿੰਦਾ।
ਉਹ ਜਸਪ੍ਰੀਤ ਇੰਨੀ ਗੱਲ ਕਹਿੰਦੀ ਸੀ, ਕਹਿੰਦੀ ਵੀ ਮੰਮਾ ਵੀ ਇਹ ਮੁੰਡਾ ਵੀ ਕੁੜੀਆਂ ਵਰਗਾ ਹੈਗਾ, ਵੀ ਦੇਖੋ ਇਹਨੂੰ ਸਾਧਨ ਸੂਧਨ ਵੀ ਨਹੀਂ ਚਲਾਉਣੇ ਆਉਂਦੇ ਗੇ।
ਠੀਕ ਹੈ।
ਤੇ ਕਹਿੰਦੀ ਮੈਥੋਂ ਸੰਗਦਾ ਵਾਲਾ, ਕਹਿੰਦੀ ਵੀ ਮੈਨੂੰ ਐਂ ਕਹਿ ਦਿੰਦਾ ਤੂੰ ਸੋਹਣੀ ਵਾਲੀ ਹੈ, ਸੋਹਣੀ ਵਾਲੀ, ਮੈਨੂੰ ਸੰਗ ਵਾਲੀ ਲੱਗਦੀ ਤੇਰੇ ਤੋਂ, ਸ਼ਰਮਾਉਂਦਾ ਹੈਗਾ। ਐਡੀ ਕੋਈ ਖਾਸ ਗੱਲ ਨਹੀਂ, ਹੋ ਸਭ ਕੁਝ ਹੀ ਜਾਊਗਾ। ਥੋੜ੍ਹਾ ਜਿਹਾ ਇਹਨਾਂ ਦੀ ਕੋਈ ਜਾਂ ਤਾਂ ਇਹਨਾਂ ਨੂੰ ਆਊਟ ਊਟ ਭੇਜ ਦਿਓ, ਆਊਟਰ ਭੇਜ ਦਿਓ ਕਿਤੇ, ਹੈ ਨਾ, ਆਊਟਿੰਗ ਕਰੇ ਆਉਣਗੇ ਜਿਹੜਾ ਆਪਣੇ।
ਤਾਂ ਆਪਾਂ ਭਾਈ ਆਪਾਂ ਆਪਾਂ ਰਾਏ ਕਰਦੇ ਹਾਂ ਇੱਕ ਵੀ ਭਾਈ ਜਵਾਈ ਪੁੱਤਾਂ ਵਰਗਾ ਹੁੰਦਾ ਕਿ ਨਹੀਂ ਹੁੰਦਾ, ਪਹਿਲਾਂ ਤੂੰ ਇਸ ਗੱਲ ਦਾ ਜਵਾਬ ਦਿਓ ਮੈਨੂੰ।
ਇੱਕ ਧੀ ਲੈ ਦੇ ਕੇ ਪੁੱਤ ਲਈਦਾ ਹੈਗਾ। ਫਿਰ ਭਾਜੀ ਕਿਹੋ ਜਿਹੀਆਂ ਗੱਲਾਂ ਕਰਦੇ ਹੋਗੇ, ਸਿਆਣੇ ਬਾਣੇ ਹੈਗੇ ਹੋ ਤੁਸੀਂ।
ਵੀ ਤੁਹਾਡਾ ਮੇਰਾ ਵੀ ਪੁੱਤ ਹੈ ਤੇ ਤੇਰਾ ਵੀ ਪੁੱਤ ਹੈ ਨਾ।
ਮੈਂ ਮੈਂ ਤੁਹਾਡੇ ਕੋਲੇ ਭੇਜ ਦਿੰਦਾ ਇਸ ਨੂੰ, ਤੂੰ ਕੁੜੀ ਦੇ ਨਾਲ ਇਸ ਨੂੰ ਸ਼ਹਿਰ ਭੇਜ, ਪੈਸੇ ਦੇ ਕੇ ਮੈਂ ਇਹਨੂੰ ਭੇਜ ਦਿੰਦਾ, ਤੇ ਕੁੜੀ ਨੂੰ ਸਮਝਾ ਦੇ ਵੀ ਚੰਗੇ ਡਾਕਟਰ ਨੂੰ ਦਿਖਾ ਕੇ ਇਹਦੀ ਦਵਾਈ ਕੋਈ ਟ੍ਰੀਟਮੈਂਟ ਹੈ ਜਿਹੜਾ ਕਰਨਾ ਕਰ ਦੋ, ਮੈਂ ਪੈਸੇ ਦੇ ਦਿੰਦਾ ਇਸ ਨੂੰ।
ਹੂੰ ਹੂੰ ਤੇ ਜਸਪ੍ਰੀਤ ਤਾਂ ਕਹਿੰਦੀ ਮੈਂ ਵੀ ਨਹੀਂ ਕਹਿ ਸਕਦੀ ਗੀ ਮੰਮੀ ਵੀ ਸ਼ਰਮਾ ਸ਼ਰਮ ਆਉਂਦੀ ਹੈ ਮੈਨੂੰ, ਕਹਿਣਗੇ ਵੀ ਵੀ ਜਸਪ੍ਰੀਤ ਨੂੰ ਇਹ ਸਭ ਗੱਲਾਂ ਦਾ ਸਾਰਿਆਂ ਦਾ ਪਤਾ ਹੈਗਾ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ।
ਇਹ ਤੁਸੀਂ ਇਹਦੇ ਯਾਰ ਦੋਸਤ ਨੂੰ ਕਿਸੇ ਨੂੰ ਕਹੋ ਕੋਈ ਇਹਦਾ ਸਰੀਰ ਮਾੜਾ ਮੋਟਾ ਤੰਤ ਕਰੇ ਤਾਂ ਕੋਈ ਮਾੜੀ ਮੋਟੀ ਸਾਡੀ ਕੁੜੀ ਵੀ ਕੋਈ ਖੜ ਜੇ ਇੱਥੇ।
ਚਲੋ ਮੇਰਾ ਯਾਰ ਦੋਸਤ ਆ ਸਰਬਾ ਹੈਗਾ, ਮਾਨਾ ਦਾ ਮੁੰਡਾ, ਉਹਨੂੰ ਪਤਾ ਤੇ ਉਹਨੂੰ ਮੈਂ ਪੈਸੇ ਦਿੰਦਾ ਵੀ ਇਹਨੂੰ ਲਿਜਾ ਕੇ ਇਹਨੂੰ ਮ- ਮਰ ਜਾ ਪਰੇ, ਦਵਾਈ ਦਵੂਈ ਦਵਾ ਲਿਆ ਇਹਨੂੰ।
ਹੂੰ ਹੂੰ
ਫਿਰ ਮੈਂ ਸੋ ਫਿਰ ਭੇਜੂਗਾ ਤੇ ਕੁੜੀ ਤੋਰ ਦਿਓ ਭਾਈ, ਐਵੇਂ ਨਾ ਕਰਿਓ, ਠੀਕ ਹੈ?
ਹਾਂ। ਕੁੜੀ ਜਦੋਂ ਜਮਾਂ ਸਹੀ ਹੋ ਗਿਆ ਭਾਜੀ, ਕੁੜੀ ਤੁਹਾਡੀ ਹੈ, ਤੁਹਾਡੀ ਨੂੰਹ ਹੈਗੀ, ਤੁਹਾਡੀ ਰਹਿਣੀ ਹੈ।
ਹਾਂ
ਮੈਂ ਵਿਆਹੀ ਆ ਆਪਦੇ ਵਾਪਸ ਘਰੇ ਬਿਠਾਉਣ ਵਾਸਤੇ ਨਹੀਂ।
ਹਾਂ।
ਦੋਨੇ ਰਸਣ ਬਸਣ ਜਵਾਨੀਆਂ ਮਾਣਨ ਤੇ ਉਹ ਜਿਹੜੇ ਬੈਡਰੂਮ 'ਚ ਇਹਨਾਂ ਦੇ ਰੰਗੀਨ ਪਲ ਬਣੇ ਰਹਿਣ ਤੇ ਖੂਬ।
ਅੱਛਾ ਠੀਕ ਹੈ ਜੀ। ਬਸ ਕੋਈ ਗੱਲ ਨਹੀਂ, ਉੱਡੂ ਭਾਈ, ਕੋਈ ਨੀ, ਤੂੰ ਫਿਕਰ ਨਾ ਕਰ। ਠੀਕ ਹੈ, ਮੈਂ ਕਹਿ ਦੂੰਗਾ ਮੁੰਡਿਆਂ ਨੂੰ।
ਠੀਕ ਹੈ ਭਾਜੀ, ਫਿਰ ਹੈਂ ਰੱਖਦੇ ਹੈਗੇ ਤੇ ਤੁਸੀਂ ਛੇਤੀ ਤੋਂ ਛੇਤੀ ਕਰਵਾਓ ਤਾਂ ਕਿ ਇਹ ਵੀ ਨੀ ਜੀ ਲਾਉਂਦੀ ਗੀ, ਕਹਿ ਦਿੰਦੀ ਮੇਰੇ ਮੰਮੀ ਡੈਡੀ ਬਿਨਾਂ ਜੀਅ ਨਹੀਂ ਲੱਗਦਾ।
ਹਾਂ ਠੀਕ ਹੈ, ਹਾਂ ਠੀਕ ਹੈ, ਠੀਕ ਹੈ ਬਾਈ। ਹਾਂ ਮੈਂ ਹੁਣੇ ਭੇਜੂੰਗਾ ਬਾਈ, ਹੁਣੇ ਭੇਜੂੰਗਾ ਮੈਂ ਇਸਨੂੰ।
ਠੀਕ ਹੈ ਜੀ।
ਠੀਕ ਹੈ ਬਾਈ।